ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਤੇ ਵੱਡਾ ਬਵਾਲ ਉੱਠਿਆ ਤੇ ਵੱਡਾ ਖਿਲਾਰਾ ਪੈ ਗਿਆ। ਪਹਿਲਾ ਵੱਡਾ ਮੁੱਦਾ ਉੱਠਿਆ ਹੈ ਮਸ਼ਹੂਰ ਯੂਟਿਊਬਰ ਧਰੁਵ ਰਾਠੀ ਦੀ ਵੀਡੀਓ ਦਾ, ਜਿਹਦੇ ਉੱਪਰ ਬਹੁਤ ਵੱਡਾ ਰੌਲਾ ਪੈ ਗਿਆ, ਬਹੁਤ ਵੱਡਾ ਖਿਲਾਰਾ ਪੈ ਗਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਵੱਡਾ ਇਤਰਾਜ਼ ਧਰੁਵ ਰਾਠੀ ਤੇ ਉਹਦੀ ਵੀਡੀਓ ਦੇ ਉੱਪਰ ਖੜਾ ਕੀਤਾ ਹੈ। ਤੇ ਨਾਲ ਹੀ ਫਿਰ ਅੱਗੋਂ ਜਿਹੜਾ ਯੂਟਿਊਬਰ ਧਰੁਵ ਰਾਠੀ ਹੈ, ਉਹਨੇ ਵੀ ਆਪਣਾ ਜਵਾਬ ਦਿੱਤਾ ਹੈ। ਮਾਮਲਾ ਹੈ ਜੀ, ਧਰੁਵ ਰਾਠੀ ਨੇ ਪਿਛਲੇ ਦਿਨੀ ਇੱਕ ਵੀਡੀਓ ਬਣਾਈ ਹੈ। ਵੀਡੀਓ ਦੇ ਵਿੱਚ ਉਸ ਨੇ ਇੱਕ ਸਟੋਰੀ ਪੇਸ਼ ਕੀਤੀ ਹੈ ਜਿਹੜੀ ਕਿ ਸਿੱਖ ਇਤਿਹਾਸ ਬਾਰੇ ਹੈ ਔਰ ਉਹਦੇ ਉੱਪਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਆਗੂ ਨੇ ਗੁਰਚਰਨ ਸਿੰਘ ਗਰੇਵਾਲ, ਉਹਨਾਂ ਨੇ ਬਹੁਤ ਵੱਡਾ ਇਤਰਾਜ਼ ਅੱਜ ਖੜਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਯੂਟਿਊਬਰ ਧਰੁਵ ਰਾਠੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਬਾਰੇ ਵੀਡੀਓ ਬਣਾਈ ਹੈ, ਜਿਹਦੇ ਵਿੱਚ ਐਨੀਮੇਸ਼ਨ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਚੱਲਦੇ ਫਿਰਦੇ ਦਿਖਾਇਆ ਗਿਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ, ਇਹ ਬਿਲਕੁਲ ਗਲਤ ਆ। ਅਸੀਂ ਸਿੱਖ ਗੁਰੂ ਸਾਹਿਬਾਨਾਂ ਬਾਰੇ ਇਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਕਿ ਉਹਨਾਂ ਦੀਆਂ ਫੋਟੋਆਂ ਨੂੰ ਐਦਾਂ ਕੋਈ ਚੱਲਦੀਆਂ ਫਿਰਦੀਆਂ ਦਿਖਾਵੇ। ਪਹਿਲਾਂ ਵੀ ਕਈ ਫਿਲਮਾਂ ਦੇ ਉੱਪਰ ਇਸੇ ਤਰ੍ਹਾਂ ਇਤਰਾਜ਼ ਹੋਏ ਸੀ ਔਰ ਨਾਲ ਦੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ SGPC ਦੇ ਬੁਲਾਰੇ ਨੇ ਕਿਹਾ ਕਿ ਧਰੁਵ ਰਾਠੀ ਨੇ ਇਹ ਵੀ ਕਿਹਾ ਕਿ ਬੰਦਾ ਸਿੰਘ ਬਹਾਦਰ ਕਦੇ ਵੀ ਸਿੰਘ ਨਹੀਂ ਸੀ ਬਣਿਆ। ਇਹ ਦੋਸ਼ ਵੀ ਧਰੁਵ ਰਾਠੀ ਦੀ ਵੀਡੀਓ ਤੇ ਲਾਇਆ ਗਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਖਤ ਚੇਤਾਵਨੀ ਦਿੱਤੀ ਹੈ ਕਿ ਧਰੁਵ ਰਾਠੀ ਵਰਗੇ ਕੁਝ ਬੰਦੇ ਜਿਹੜੇ ਸਿੱਖ ਇਤਿਹਾਸ ਦੇ ਨਾਲ ਛੇੜਛਾੜ ਕਰ ਰਹੇ ਨੇ, ਸਾਡੀਆਂ ਸਿੱਖ ਮਾਨਤਾਵਾਂ ਦੇ ਨਾਲ ਛੇੜਛਾੜ ਕਰ ਰਹੇ ਨੇ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਔਰ ਇੱਥੋਂ ਤੱਕ ਕਿਹਾ ਸ਼੍ਰੋਮਣੀ ਕਮੇਟੀ ਨੇ ਕਿ ਇਹੋ ਜਿਹੇ ਬੰਦੇ ਕੁਝ ਛੱਡੇ ਹੋਏ ਨੇ ਜਿਹੜੇ ਕਿ ਜਾਣ ਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਸਿੱਖ ਇਤਿਹਾਸ ਦੇ ਨਾਲ ਐਸਾ ਕੁਝ ਕਰ ਰਹੇ ਨੇ। ਤਾਂ ਮੰਗ ਕੀਤੀ ਗਈ ਹੈ ਕਿ ਜਿਹੜਾ ਯੂਟਿਊਬਰ ਧਰੁਵ ਰਾਠੀ ਹੈ, ਉਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਹੁਣ ਇਹਦੇ ਉੱਪਰ ਅੱਗੋਂ ਧਰੁਵ ਰਾਠੀ ਦਾ ਵੀ ਬਿਆਨ ਆਇਆ। ਧਰੁਵ ਰਾਠੀ ਨੇ ਵੀਡੀਓ ਪਾਈ ਹੈ ਔਰ ਉਹ ਕਹਿ ਰਿਹਾ ਕਿ ਮੈਂ ਪਿਛਲੇ ਟਾਈਮ ਤੋਂ ਮੇਰਾ ਇੱਕ ਸੁਪਨਾ ਸੀਗਾ ਕਿ ਜਿਹੜੀਆਂ ਸਾਡੇ ਇਤਿਹਾਸ ਨਾਲ ਜੁੜੀਆਂ ਕੁਝ ਬਹੁਤ ਮਹਾਨ ਸਟੋਰੀਆਂ ਨੇ, ਕਹਾਣੀਆਂ ਨੇ, ਉਹਨਾਂ ਨੂੰ ਮੈਂ ਲੋਕਾਂ ਦੇ ਸਾਹਮਣੇ ਆਪਣੇ ਵੱਡੇ YouTube channel ਦੇ ਉੱਪਰ ਪੇਸ਼ ਕਰਾਂ। ਤੇ ਧਰੁਵ ਰਾਠੀ ਨੇ ਇਹ ਆਪਣੀ ਸਫਾਈ ਦਿੱਤੀ ਹੈ ਕਿ ਮੈਂ ਬੜੀ ਚੰਗੀ ਇੱਛਾ ਦੇ ਨਾਲ ਇਹ ਕੋਸ਼ਿਸ਼ ਕੀਤੀ ਕਿ ਸਿੱਖ ਇਤਿਹਾਸ ਦੀਆਂ ਜਿਹੜੀਆਂ ਬਹੁਤ ਮਾਣਮੱਤੀਆਂ ਚੀਜ਼ਾਂ ਨੇ, ਜਿਹੜੀਆਂ ਦੇਸ਼ ਦੇ ਬਾਕੀ ਲੋਕਾਂ ਕੋਲ ਨਹੀਂ ਗਈਆਂ, ਵੀ ਮੈਂ ਉਹਨਾਂ ਨੂੰ ਲੈ ਕੇ ਜਾਵਾਂ। ਪਰ ਧਰੁਵ ਰਾਠੀ ਨੇ ਇਹ ਕਿਹਾ ਕਿ ਮੈਂ ਉਹਦੇ ਵਿੱਚ ਕੋਸ਼ਿਸ਼ ਕੀਤੀ ਕਿ ਇਹਨੂੰ ਬੜਾ ਰੌਚਕ ਬਣਾਇਆ ਜਾਵੇ, ਇੰਟਰਸਟਿੰਗ ਬਣਾਇਆ ਜਾਵੇ, ਤਾਂ ਕਿ ਦੇਸ਼ ਦੇ ਔਰ ਦੁਨੀਆ ਦੇ ਬਾਕੀ ਲੋਕ ਵੀ ਦੇਖਣ, ਇੰਟਰਸਟ ਨਾਲ ਦੇਖਣ। ਤਾਂ ਧਰੁਵ ਰਾਠੀ ਦਾ ਇਹ ਕਹਿਣਾ ਹੈ ਕਿ ਜਦੋਂ ਇਕੱਲਾ ਵੀਡੀਓ ਬਣਾਉਂਦਾ ਬੰਦਾ, ਇਕੱਲਾ ਬੋਲਦਾ ਹੈ, ਤਾਂ ਲੋਕ ਦੇਖਦੇ ਨਹੀਂ। ਇਸ ਕਰਕੇ ਫਿਰ ਬੜੀ ਮਿਹਨਤ ਲਾ ਕੇ, ਬੜਾ ਟਾਈਮ ਲਾ ਕੇ ਅਸੀਂ ਇਸ ਤਰ੍ਹਾਂ ਕੁਝ ਐਨੀਮੇਟਡ ਤਸਵੀਰਾਂ ਨੂੰ ਬਣਾਇਆ, ਜਿਹਦੇ ਤਹਿਤ ਫਿਰ ਅਸੀਂ ਇਹ ਜਿਹੜੀ ਸਾਰੀ ਸਟੋਰੀ ਆ ਸਿੱਖ ਇਤਿਹਾਸ ਦੀ, ਉਹਨੂੰ ਪੇਸ਼ ਕੀਤਾ ਹੈ। ਤੇ ਧਰੁਵ ਰਾਠੀ ਕਹਿੰਦਾ ਕਿ ਮੈਨੂੰ ਬਾਅਦ ਚ ਪਤਾ ਲੱਗਿਆ ਹੁਣ ਕਿ ਕੁਝ ਲੋਕਾਂ ਨੂੰ ਇਹਦੇ ਉੱਪਰ ਸਖਤ ਇਤਰਾਜ਼ ਹੋਇਆ, ਔਰ ਉਹ ਕਹਿੰਦਾ ਕਿ ਜੇਕਰ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਇਤਰਾਜ਼ ਹੋਇਆ ਤਾਂ ਮੈਂ ਇਹ ਵੀਡੀਓ ਵੀ ਡਿਲੀਟ ਕਰ ਸਕਦਾ, ਔਰ ਜੇਕਰ ਉਹ ਮੈਨੂੰ ਕਹਿਣ ਕਿ ਬਾਕੀ ਵੀਡੀਓ ਠੀਕ ਹੈ ਤਾਂ ਮੈਂ ਉਹਨਾਂ ਉਹਨਾਂ ਹਿੱਸਾ ਵੀਡੀਓ ਦਾ ਬਲਰ ਵੀ ਕਰ ਸਕਦਾ, ਧੁੰਦਲਾ ਵੀ ਕਰ ਸਕਦਾ। ਜਿੰਨੀਆਂ ਫੋਟੋਆਂ ਨੂੰ ਚੱਲਦੀਆਂ ਫਿਰਦੀਆਂ ਜਾਂ ਕਿਸੇ ਵੀ ਤਰੀਕੇ ਨਾਲ ਚਿਹਰਾ ਦਿਖਾਉਣ ਤੇ ਗੁਰੂ ਸਾਹਿਬਾਨਾਂ ਦਾ ਕਿਸੇ ਨੂੰ ਵੀ ਇਤਰਾਜ਼ ਹੈ ਤਾਂ ਮੈਂ ਉਹ ਬਲਰ ਕਰਵਾ ਦਿਆਂਗਾ। ਪਰ ਉਹਨੇ ਕਿਹਾ ਕਿ ਮੈਨੂੰ ਤੁਸੀਂ ਸੁਝਾਅ ਭੇਜੋ ਕਿ ਮੈਂ ਕੀ ਕਰਾਂ ਤੇ ਮੈਂ ਉੱਦਾਂ ਹੀ ਕਰ ਲਵਾਂਗਾ। ਧਰੁਵ ਰਾਠੀ ਨੇ ਇਹ ਜਿਹੜੀ ਗੱਲ ਕਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਜਿਹੜਾ ਬਿਆਨ ਸ਼੍ਰੋਮਣੀ ਕਮੇਟੀ ਦੇ ਰਹੀ ਆ, ਤੁਹਾਨੂੰ ਉਹ ਵੱਧ ਠੀਕ ਲੱਗਦਾ ਹੈ ਕਿ ਜਿਹੜੀ ਸਫਾਈ ਧਰੁਵ ਰਾਠੀ ਨੇ ਦਿੱਤੀ ਉਹ ਵੱਧ ਠੀਕ ਲੱਗਦੀ ਹੈ? ਇਹਦੇ ਉੱਪਰ ਤੁਸੀਂ ਆਪਣਾ ਕੀਮਤੀ ਕੀਮਤੀ ਵਿਚਾਰ ਜ਼ਰੂਰ ਲਿਖਿਓ। ਦੇਖੋ, ਮੈਂ ਕਹੂੰਗਾ ਪਹਿਲੀ ਤਾਂ ਗੱਲ ਕਿਸੇ ਵੀ ਵਿਅਕਤੀ ਨੂੰ ਇਹ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਕਿ ਜਾਣ ਬੁੱਝ ਕੇ ਕਿਸੇ ਵੀ ਧਾਰਮਿਕ ਮਾਨਤਾ ਜਾਂ ਕਿਸੇ ਵੀ ਵਿਅਕਤੀ ਦੀਆਂ ਮਾਨਤਾਵਾਂ ਨੂੰ ਜਾਣ ਕੇ ਹਰਟ ਕਰੇ, ਦੁੱਖ ਕਸ਼ਟ ਪਹੁੰਚਾਏ ਜਾਂ ਨੀਵਾਂ ਦਿਖਾਏ। ਨੀਵਾਂ ਦਿਖਾਉਣ ਜਾਂ ਤੋੜ ਮਰੋੜ ਕੇ ਸਾਜ਼ਿਸ਼ੀ ਤਰੀਕੇ ਨਾਲ ਕੋਈ ਵੀ ਚੀਜ਼ ਪੇਸ਼ ਨਹੀਂ ਕੀਤੀ ਜਾਣੀ ਚਾਹੀਦੀ। ਇਹ ਭਾਵਨਾ, ਇਹ ਸੋਚ ਬੜੀ ਗਲਤ ਹੈ, ਖਤਰਨਾਕ ਵੀ ਹੈ। ਪਰ ਜਿਵੇਂ ਧਰੁਵ ਰਾਠੀ ਕਹਿ ਰਿਹਾ ਕਿ ਮੈਂ ਚੰਗੀ ਕੋਸ਼ਿਸ਼ ਕੀਤੀ ਹੈ, ਮੈਨੂੰ ਲੱਗਦਾ ਕੋਸ਼ਿਸ਼ਾਂ ਚੰਗੀਆਂ ਹੋਣੀਆਂ ਚਾਹੀਦੀਆਂ ਨੇ, ਕੋਈ ਮਾੜੀ ਗੱਲ ਨਹੀਂ, ਪਰ ਪੂਰਾ ਪਹਿਲਾਂ ਜਾਣਕਾਰੀ ਲੈ ਲੈਣੀ ਚਾਹੀਦੀ ਵੀ ਅਸੀਂ ਕਿੱਦਾਂ ਕੀ ਵਿਖਾਈਏ ਤੇ ਕਿੱਦਾਂ ਕੀ ਨਾ ਵਿਖਾਈਏ। ਇਹ ਜਾਣਕਾਰੀ ਜ਼ਰੂਰ ਲੈ ਲੈਣੀ ਚਾਹੀਦੀ ਆ ਤੇ ਉਸ ਤਰੀਕੇ ਨਾਲ ਜੇ ਕੋਈ ਕੋਸ਼ਿਸ਼ ਕਰੇਗਾ ਤੇ ਉਹਨੂੰ ਫਿਰ ਸ਼ਾਬਾਸ਼ ਵੀ ਕਈ ਵਾਰ ਮਿਲਦੀ ਆ, ਜਿਹੜਾ ਪੂਰਾ ਸਾਰਾ ਕੁਝ ਖਿਆਲ ਰੱਖ ਕੇ ਕੰਮ ਕਰਦਾ ਹੈ। ਸੋ ਹੁਣ ਧਰੁਵ ਰਾਠੀ ਨੇ ਵੀ ਆਪਣਾ ਪੱਖ ਰੱਖ ਦਿੱਤਾ ਹੈ। ਯੂਟਿਊਬਰਾਂ ਤੇ ਪਿਛਲੇ ਦਿਨਾਂ ਤੋਂ ਕਾਫੀ ਸੰਕਟ ਆਇਆ ਪਿਆ। ਇੱਕ ਜਿਹੜੀ ਜੋਤੀ ਮਲਹੋਤਰਾ ਨਾਂ ਦੀ ਯੂਟਿਊਬਰ ਕੁੜੀ ਹੈ, ਉਹਨੂੰ ਭਾਰਤ ਦੇ ਵਿੱਚ ਪਾਕਿਸਤਾਨ ਦੀ ਜਸੂਸੀ ਦਾ ਕੰਮ ਕਰਨ ਵਾਲੀ ਦਾ ਦੋਸ਼ ਲਾ ਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਦੇ ਬਾਰੇ ਵੱਡੇ ਵੱਡੇ ਖੁਲਾਸੇ ਜਿਹੜੇ ਉਹ ਕੀਤੇ ਜਾ ਰਹੇ ਨੇ। ਉਹਦਾ ਪਰਿਵਾਰ ਕਹਿ ਰਿਹਾ ਵੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਪਰ ਗ੍ਰਿਫਤਾਰੀ ਕਰਨ ਵਾਲੇ ਜਿਹੜੀ ਪੁਲਿਸ ਹੈ ਉਹ ਕਹਿ ਰਹੀ ਹੈ ਕਿ ਇਹ ਕੁੜੀ ਤੋਂ ਖੁਲਾਸੇ ਹੋ ਰਹੇ ਨੇ, ਇਹ ਵਾਕਿਆ ਹੀ ਪਾਕਿਸਤਾਨ ਦੀ ਜਸੂਸ ਬਣ ਕੇ ਭਾਰਤ 'ਚ ਕੰਮ ਕਰ ਰਹੀ ਸੀ, ਇਹਦੇ ਪਾਕਿਸਤਾਨ ਦੇ ਵੱਡੇ ਵੱਡੇ ਅਧਿਕਾਰੀਆਂ ਨਾਲ ਸੰਬੰਧ ਸੀ ਔਰ ਉਹਦੇ ਉੱਪਰ ਇਹ ਵੀ ਦੋਸ਼ ਲੱਗ ਰਿਹਾ ਹੈ ਕਿ ਉਹ ਕਈ ਵਾਰ ਪਾਕਿਸਤਾਨ ਗਈ, ਚੀਨ ਵੀ ਗਈ।
ਤੇ ਪਰ ਉਹ ਕੁੜੀ ਦਾ ਪਰਿਵਾਰ ਕਹਿ ਰਿਹਾ ਕਿ ਉਹ ਤਾਂ ਆਪਣੇ YouTube channel ਦੇ ਸਿਲਸਿਲੇ ਦੇ ਵਿੱਚ ਜਾਂਦੀ ਸੀ ਔਰ ਸਾਨੂੰ ਨਹੀਂ ਪਤਾ ਕਿ ਉਹਨੇ ਕੀ ਗਲਤ ਕੀਤਾ ਹੈ ਜਿਹੜੇ ਉਹਦੇ ਤੇ ਦੋਸ਼ ਲਾਏ ਜਾ ਰਹੇ ਨੇ। ਹੁਣ ਉਹਦਾ ਪੂਰਾ ਸੱਚ ਕੀ ਹੈ, ਉਹ ਤਾਂ ਅਜੇ ਨਿੱਤਰ ਕੇ ਸਾਹਮਣੇ ਆਏਗਾ ਆਉਣ ਵਾਲੇ ਟਾਈਮ 'ਚ। ਪਰ ਇੱਕ ਮੁੰਡਾ ਦਵਿੰਦਰ ਸਿੰਘ ਵੀ ਗ੍ਰਿਫਤਾਰ ਕੀਤਾ ਗਿਆ ਕੈਂਥਲ ਤੋਂ, ਕੈਂਥਲ ਦੇ ਇੱਕ ਪਿੰਡ ਤੋਂ। ਤੇ ਦਵਿੰਦਰ ਸਿੰਘ ਦੇ ਉੱਪਰ ਵੀ ਇਹੀ ਦੋਸ਼ ਲਾਏ ਗਏ ਵੀ ਉਹ ਪਾਕਿਸਤਾਨ ਗਿਆ ਸੀਗਾ ਤੇ ਉੱਥੇ ਉਹਨੇ ਇਸ ਤਰ੍ਹਾਂ ਉਹ ਸੰਪਰਕ 'ਚ ਉਹਨਾਂ ਦੇ ਆਇਆ ਤੇ ਫਿਰ ਉਹ ਜਸੂਸੀ ਕਰਨ ਲੱਗ ਪਿਆ। ਪਰ ਦਵਿੰਦਰ ਸਿੰਘ ਦਾ ਪਰਿਵਾਰ ਤੇ ਉਹਦੇ ਕਈ ਦੋਸਤ ਇਹ ਕਹਿ ਰਹੇ ਨੇ ਕਿ ਇਹ ਦੋਸ਼ ਬਿਲਕੁਲ ਝੂਠੇ ਨੇ, ਉਹਨੇ ਕਦੇ ਵੀ ਜਸੂਸੀ ਨਹੀਂ ਕੀਤੀ ਔਰ ਉਹਨੂੰ ਬਿਲਕੁਲ ਝੂਠੇ ਤਰੀਕੇ ਨਾਲ ਫਸਾਇਆ ਜਾ ਰਿਹਾ। ਹੁਣ ਦੋਨੇ ਪੱਖ ਤੁਹਾਡੇ ਸਾਹਮਣੇ ਨੇ, ਤੁਸੀਂ ਆਪਣੀ ਬੁੱਧੀ ਤੋਂ ਕੰਮ ਲੈ ਕੇ ਸੋਚਿਓ ਤੁਹਾਨੂੰ ਕਿਹੜੀ ਗੱਲ ਵੱਧ ਠੀਕ ਲੱਗਦੀ। ਤੀਜੀ ਵੱਡੀ ਖਬਰ ਹੈ ਕਿਸਾਨ ਆਗੂ ਰਕੇਸ਼ ਟਿਕੈਤ। ਕਿਸਾਨ ਆਗੂ ਰਕੇਸ਼ ਟਿਕੈਤ ਤੇ ਪਿਛਲੇ ਦਿਨੀ ਹਮਲਾ ਕੀਤਾ ਗਿਆ ਸੀ। ਜਦੋਂ ਉਹ ਇੱਕ ਸਮਾਗਮ 'ਚ ਜਾ ਰਿਹਾ ਸੀ ਤਾਂ ਉੱਥੇ ਕੁਝ ਜਿਹੜੇ ਕੱਟੜਵਾਦੀ ਲੋਕ ਨੇ ਉਹਦੇ ਦੁਆਲੇ ਇਕੱਠੇ ਹੋ ਗਏ ਤੇ ਉਹਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਉਹ ਤੇ ਹਮਲਾ ਕਰਨ ਦੀ ਕੋਸ਼ਿਸ਼ ਵੀ ਹੋਈ ਸੀ, ਪੁਲਿਸ ਨੇ ਵਿਚਾਲੇ ਆ ਕੇ ਬਚਾ ਲਿਆ ਸੀ। ਤੇ ਹੁਣ ਕਿਸਾਨ ਆਗੂ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਹੈ ਰਕੇਸ਼ ਟਿਕੈਤ, ਉਹਦੇ ਉੱਪਰ ਇੱਕ ਵਿਅਕਤੀ ਨੇ ਬਹੁਤ ਵੱਡਾ ਬਿਆਨ ਦਿੱਤਾ। ਉਸਨੇ ਕਿਹਾ ਕਿ ਜਿਹੜਾ ਵੀ ਰਕੇਸ਼ ਟਿਕੈਤ ਦਾ ਸਿਰ ਵੱਢ ਕੇ ਲੈ ਕੇ ਆਏਗਾ ਉਹਨੂੰ 5 ਲੱਖ ਰੁਪਈਆ ਦਿੱਤਾ ਜਾਏਗਾ ਤੇ ਉਹ ਮੈਂ ਦੇਵਾਂਗਾ। ਇੰਨਾ ਵੱਡਾ ਐਲਾਨ, ਕਿਸੇ ਦਾ ਸਿਰ ਵੱਢਣ ਦੇ ਲਈ, ਉਕਸਾਉਣ ਦੇ ਲਈ ਪੈਸੇ ਧਨ ਦਾ ਐਲਾਨ ਹੋਇਆ। ਉਸ ਤੋਂ ਬਾਅਦ ਫਿਰ ਜਿਹੜੀ ਕਿਸਾਨ ਜਥੇਬੰਦੀ ਹੈ ਰਕੇਸ਼ ਟਿਕੈਤ ਦੀ, ਉਹਨਾਂ ਨੇ ਪ੍ਰਦਰਸ਼ਨ ਕੀਤੇ ਨੇ, ਥਾਣਾ ਘੇਰਿਆ ਤੇ ਥਾਣਾ ਘੇਰਨ ਤੋਂ ਬਾਅਦ ਫਿਰ ਉਹ ਜਿਹੜਾ ਅਮਿਤ ਚੌਧਰੀ ਨਾਮ ਦਾ ਵਿਅਕਤੀ ਦੱਸਿਆ ਜਾ ਰਿਹਾ ਜਿਹਨੇ ਇਹ ਬਿਆਨ ਦਿੱਤਾ ਹੈ, ਤਾਂ ਫਿਰ ਪੁਲਿਸ ਨੇ ਉਹਦੇ ਉੱਪਰ ਪਰਚਾ ਦਰਜ ਕੀਤਾ। ਹੁਣ ਉਹਨੂੰ ਫੜਿਆ ਜਾਏਗਾ, ਗ੍ਰਿਫਤਾਰ ਕੀਤਾ ਜਾ ਸਕੇਗਾ ਕਿ ਉਹ ਬਾਹਰੋਂ ਬਾਹਰ ਹੀ ਜ਼ਮਾਨਤ ਲੈ ਜਾਏਗਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਇੱਥੇ ਇੱਕ ਮਾਮਲਾ ਹੋਰ ਵੀ ਵੱਡਾ ਜ਼ੋਰ ਫੜ ਗਿਆ। ਉਹ ਮਾਮਲਾ ਇਹ ਹੈ ਕਿ ਪਹਿਲਾਂ ਬੀਜੇਪੀ ਦੇ ਇੱਕ ਮੰਤਰੀ ਵਿਜੇ ਸ਼ਾਹ ਨੇ ਜਿਹੜੀ ਭਾਰਤ ਦੀ ਫੌਜੀ ਕਰਨਲ ਧੀ ਹੈ ਸੋਫੀਆ ਕੁਰੈਸ਼ੀ, ਜਿਹਨੇ ਟਕਰਾਅ ਦੇ ਦਰਮਿਆਨ ਭਾਰਤੀ ਫੌਜ ਦੇ ਵਿੱਚ ਇੱਕ ਬੜਾ ਅਹਿਮ ਰੋਲ ਨਿਭਾਇਆ, ਉਹਦੇ ਬਾਰੇ ਅੱਤਵਾਦੀਆਂ ਦੀ ਭੈਣ ਕਿਹਾ ਸੀ ਤੇ ਉਸ ਤੋਂ ਬਾਅਦ ਅਜੇ ਤੱਕ ਬੀਜੇਪੀ ਨੇ ਉਹਨੂੰ ਉਹਦੇ ਅਹੁਦੇ ਤੋਂ ਨਹੀਂ ਹਟਾਇਆ ਔਰ ਕੋਈ ਵੱਡੀ ਕਾਰਵਾਈ ਬੀਜੇਪੀ ਨੇ ਨਹੀਂ ਸੀ ਕੀਤੀ। ਅਦਾਲਤ ਦੇ ਕਹਿਣ ਤੇ, ਹਾਈ ਕੋਰਟ ਦੇ ਕਹਿਣ ਤੇ ਫਿਰ ਉਹਦੇ ਤੇ ਇੱਕ ਪਰਚਾ ਦਰਜ ਹੋਇਆ, ਪਰ ਉਹ ਆਪਣੇ ਅਹੁਦੇ ਤੇ ਅਜੇ ਵੀ ਕਾਇਮ ਹੈ।
ਦੂਜੇ ਪਾਸੇ ਇੱਕ ਗੁਜਰਾਤ ਦੇ ਵਿੱਚੋਂ ਇੱਕ ਮੁਸਲਮ ਪ੍ਰੋਫੈਸਰ ਹੈ ਜਿਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਉੱਪਰ ਇਹ ਦੋਸ਼ ਲਾਇਆ ਗਿਆ ਕਿ ਇਹਨੇ ਭਾਰਤੀ ਫੌਜ ਬਾਰੇ ਕੁਝ ਇਸ ਤਰ੍ਹਾਂ ਦੀ ਗੱਲ ਆਖੀ ਹੈ, ਜਿਹਦੇ ਕਾਰਨ ਪਹਿਲਾਂ ਵੀ 14 ਬੰਦਿਆਂ ਦੇ ਉੱਪਰ ਗੁਜਰਾਤ ਦੇ ਵਿੱਚ ਪਰਚੇ ਦਰਜ ਹੋਏ, ਗ੍ਰਿਫਤਾਰੀਆਂ ਵੀ ਹੋਈਆਂ ਤੇ ਹੁਣ ਉਹ ਮੁਸਲਮ ਪ੍ਰੋਫੈਸਰ ਜਿਹੜਾ ਪੜ੍ਹਾਉਣ ਵਾਲਾ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਇਹ ਸਾਰੇ ਮਾਮਲੇ ਦੇ ਉੱਪਰ ਵੱਡੇ ਸਵਾਲ ਉੱਠੇ ਨੇ। ਲੋਕ ਇਹ ਪੁੱਛ ਰਹੇ ਨੇ ਕਿ ਉਹ ਪ੍ਰੋਫੈਸਰ ਨੂੰ ਤਾਂ ਗ੍ਰਿਫਤਾਰ ਕਰ ਲਿਆ, ਪਰ ਬੀਜੇਪੀ ਦੇ ਮੰਤਰੀ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਬੀਜੇਪੀ ਦਾ ਮੰਤਰੀ ਹੁਣ ਤੱਕ ਬਾਹਰ ਕਿਉਂ ਘੁੰਮ ਰਿਹਾ? ਬੀਜੇਪੀ ਦਾ ਮੰਤਰੀ ਹੁਣ ਤੱਕ ਅਹੁਦੇ ਤੇ ਕਿਉਂ ਬਰਕਰਾਰ ਹੈ? ਬੀਜੇਪੀ ਸਰਕਾਰ ਦੀ ਇਹ ਡਬਲ ਨੀਤੀ ਕਿਉਂ ਹੈ ਕਿ ਜੇ ਦੂਜਾ ਕੋਈ ਕੁਝ ਕਰੇ ਉਹਨੂੰ ਤੁਰੰਤ ਕਾਰਵਾਈ, ਤੁਰੰਤ ਗ੍ਰਿਫਤਾਰੀਆਂ, ਤੇ ਜੇ ਆਪਣਾ ਕਰੇ ਤੇ ਫਿਰ ਉਹਨੂੰ ਬਚਾਉਣ ਦੀਆਂ ਕੋਸ਼ਿਸ਼ਾਂ? ਬੀਜੇਪੀ ਦੇ ਉੱਪਰ ਇਹ ਦੋਸ਼ ਲੱਗੇ ਨੇ, ਕਾਂਗਰਸ ਤੇ ਦੂਜੀਆਂ ਪਾਰਟੀਆਂ ਨੇ ਲਾਏ ਨੇ ਕਿ ਬੀਜੇਪੀ ਆਪਣੇ ਉਸ ਮੰਤਰੀ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ। ਇੱਥੋਂ ਤੱਕ ਕਿ ਉਸ ਤੋਂ ਬਾਅਦ ਮੱਧ ਪ੍ਰਦੇਸ਼ ਦੇ ਬੀਜੇਪੀ ਸਰਕਾਰ ਦੇ ਉਪ ਮੁੱਖ ਮੰਤਰੀ, ਉਹਨੇ ਵੀ ਜਿਹਦਾ ਨਾਮ ਜਗਦੀਸ਼ ਦੇਵੜਾ, ਉਹਨੇ ਵੀ ਇਦਾਂ ਦਾ ਬਿਆਨ ਦਿੱਤਾ ਕਿ ਜਿਹੜੀ ਭਾਰਤ ਦੀ ਸੈਨਾ ਹੈ ਤੇ ਜਿੰਨੇ ਸੈਨਿਕ ਨੇ ਉਹ ਮੋਦੀ ਜੀ ਦੇ ਚਰਨਾਂ ਤੇ ਨਤਮਸਤਕ ਹੋ ਰਹੇ ਨੇ। ਉਦੋਂ ਵੀ ਇਸ ਮਾਮਲੇ ਦੇ ਉੱਪਰ ਬੜਾ ਬਵਾਲ ਉੱਠਿਆ ਹੈ ਔਰ ਸਵਾਲ ਖੜੇ ਹੋਏ ਨੇ ਕਿ ਭਾਰਤੀ ਫੌਜ ਸਾਰੀ ਨੂੰ ਮੋਦੀ ਦੇ ਚਰਨਾਂ ਤੇ, ਪੈਰਾਂ ਤੇ ਨਤਮਸਤਕ ਕਰਨਾ ਇਹ ਠੀਕ ਨਹੀਂ ਹੈ, ਇਹ ਗਲਤ ਹੈ, ਇਹ ਭਾਰਤੀ ਫੌਜ ਦਾ ਅਪਮਾਨ ਹੈ। ਇਹ ਗੱਲਾਂ ਉੱਠੀਆਂ ਤੇ ਅੱਜ ਫਿਰ ਇਹ ਮਾਮਲਾ ਜਿਹੜਾ, ਜਦੋਂ ਉਹ ਪ੍ਰੋਫੈਸਰ ਜਿਹੜਾ ਮੁਸਲਮ ਹੈ ਉਹਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਇਹ ਸਾਰਾ ਮਾਮਲਾ ਤੂਲ ਫੜ ਗਿਆ, ਜ਼ੋਰ ਫੜ ਗਿਆ। ਹੁਣ ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ, ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖੋ। ਰਾਹੁਲ ਗਾਂਧੀ ਨੇ ਇੱਕ ਨਵਾਂ ਮਾਮਲਾ ਉਠਾਇਆ। ਰਾਹੁਲ ਗਾਂਧੀ ਨੇ ਕਿਹਾ ਕਿ ਪਿਛਲੇ ਦਿਨੀ ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਹੈ, ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਜਦੋਂ ਭਾਰਤ ਨੇ ਪਾਕਿਸਤਾਨ ਦੇ ਉੱਪਰ ਸਰਜੀਕਲ ਸਟ੍ਰਾਈਕ ਕੀਤੀ ਹੈ ਤਾਂ ਪਾਕਿਸਤਾਨ ਨੂੰ ਇਹਦੀ ਜਾਣਕਾਰੀ ਦੇ ਦਿੱਤੀ ਗਈ ਸੀ ਕਿ ਅਸੀਂ ਤੁਹਾਡੀ ਫੌਜ ਤੇ ਨਹੀਂ, ਅੱਤਵਾਦੀਆਂ ਤੇ ਹਮਲਾ ਕਰ ਰਹੇ ਹਾਂ। ਤੇ ਰਾਹੁਲ ਗਾਂਧੀ ਨੇ ਕਿਹਾ ਕਿ ਇਹ ਦੇਸ਼ ਧਰੋਹ ਤੋਂ ਘੱਟ ਨਹੀਂਗਾ। ਰਾਹੁਲ ਗਾਂਧੀ ਨੇ ਕਿਹਾ ਕਿ ਇਹ ਬਹੁਤ ਗਲਤ ਕੀਤਾ ਗਿਆ। ਔਰ ਫਿਰ ਆਮ ਆਦਮੀ ਪਾਰਟੀ ਦੇ ਆਗੂ ਸੰਜੇ ਸਿੰਘ ਨੇ ਤੇ ਇੱਥੋਂ ਤੱਕ ਕਹਿਤਾ ਵੀ ਇਹ ਦੇਸ਼ ਨਾਲ ਗਦਾਰੀ ਹੈ, ਵਿਰੋਧੀ ਦੇਸ਼ ਦੇ ਉੱਪਰ ਲੜਾਈ ਦੇ ਟਾਈਮ ਉਹਨੂੰ ਦੱਸ ਕੇ ਹਮਲਾ ਕਰਨਾ ਇਹ ਉਹਨੂੰ ਅਲਰਟ ਕਰਨ ਵਾਲੀ ਗੱਲ ਹੈ। ਤੇ ਜੇ ਇਹ ਇਸ ਤਰ੍ਹਾਂ ਹੀ ਕੀਤਾ ਗਿਆ ਤਾਂ ਫਿਰ ਸੰਜੇ ਸਿੰਘ ਨੇ ਕਿਹਾ, ਆਮ ਆਦਮੀ ਪਾਰਟੀ ਦੇ ਆਗੂ ਨੇ, ਵੀ ਇਹ ਬਹੁਤ ਵੱਡੀ ਗਦਾਰੀ ਹੈ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।